ਇਜ਼ਰਾਈਲ ਅਤੇ ਈਰਾਨ ਦੇ ਵਿੱਚ ਲਗਾਤਾਰ ਚੌਥੇ ਦਿਨ ਤੋਂ ਜੋ ਹੈ ਵਾਰ ਜਾਰੀ ਹੈ। ਅੱਜ ਵੀ ਵਾਰ ਜਾਰੀ ਹੈ, ਲਗਾਤਾਰ ਧਮਾਕੇ ਹੋ ਰਹੇ ਨੇ, ਲਗਾਤਾਰ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਨੇ। ਅਜਿਹੇ ਦੇ ਵਿੱਚ ਬਹੁਤ ਹੀ ਵੱਡੀ ਤੇ ਮੰਦਭਾਗੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਜੋ ਇਹ ਵੱਡੇ ਪੱਧਰ ਉੱਤੇ ਜੰਗ ਚੱਲੀ ਹੋਈ ਹੈ, ਜਿਸ ਨੂੰ ਕਿ 4 ਦਿਨ ਹੋ ਚੁੱਕੇ ਨੇ, ਉਸ ਜੰਗ ਦੇ ਵਿੱਚ ਸਾਡੇ ਭਾਰਤ ਦੇ 10,000 ਲੋਕ ਜਿਹੜੇ ਨੇ ਫਸੇ ਹੋਏ ਨੇ, ਜੋ ਬੇਹੱਦ ਜ਼ਿਆਦਾ ਡਰੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਵੀਡੀਓਜ਼ ਜੋ ਹੈਗੀਆਂ ਉਹ ਅਪਲੋਡ ਕੀਤੀਆਂ ਜਾ ਰਹੀਆਂ ਨੇ ਜਾਂ ਫਿਰ ਮੈਸੇਜ ਦੇ ਥਰੂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਸਾਨੂੰ ਜੋ ਹੈ ਇੱਥੋਂ ਦੀ ਕੱਢ ਲਿਆ ਜਾਵੇ, ਅਸੀਂ ਬਹੁਤ ਜ਼ਿਆਦਾ ਡਰੇ ਹੋਏ ਆ, ਸਾਨੂੰ ਨਹੀਂ ਪਤਾ ਸਾਡੇ ਉੱਤੇ ਕਦੋਂ ਅਟੈਕ ਹੋ ਜਾਵੇ, ਕਿਉਂਕਿ 4 ਦਿਨ ਹੋ ਚੁੱਕੇ ਨੇ। ਅਸੀਂ ਜਦੋਂ ਦਾ ਇਹ ਜੋ ਧਮਾਕੇ ਦੀ ਆਵਾਜ਼ ਸੀ ਉਹ ਸੁਣੀ ਸੀ, ਉਸ ਸਮੇਂ ਤੋਂ ਹੁਣ ਤੱਕ ਸਾਨੂੰ ਨੀਂਦ ਵੀ ਨਹੀਂ ਆ ਰਹੀ। ਅਸੀਂ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਆ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਹੈਗੇ, ਇਸ ਕਰਕੇ ਸਾਨੂੰ ਇੱਥੋਂ ਦੀ ਜਿੰਨੀ ਕੁ ਛੇਤੀ ਹੋ ਸਕਦਾ ਉਨੀ ਕੁ ਛੇਤੀ ਕੱਢ ਲਿਆ ਜਾਵੇ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਕਸ਼ਮੀਰ ਦੇ ਵਿੱਚ ਜੋ ਮਾਪੇ ਨੇ ਉਹਨਾਂ ਦੀ ਗੱਲ ਕਰ ਲਈ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਸਾਡੇ ਬੱਚਿਆਂ ਨੂੰ ਉੱਥੋਂ ਦੀ ਕੱਢ ਲਿਆ ਜਾਵੇ। ਲਗਾਤਾਰ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ, ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਜੰਗ ਚੱਲ ਰਹੀ ਹੈਗੀ, ਹਾਲੋ ਹਾਲਾਤ ਬੇਹੱਦ ਜ਼ਿਆਦਾ ਇਜ਼ਰਾਈਲ ਈਰਾਨ ਦੇ ਵਿੱਚ ਖਰਾਬ ਨੇ ਤੇ ਈਰਾਨ ਦੇ ਵਿੱਚ ਸਾਡੇ ਜੋ ਬੱਚੇ ਨੇ ਉਹ ਫਸੇ ਹੋਏ ਨੇ, ਉਹਨਾਂ ਨੂੰ ਇੱਥੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ ਜਲਦ ਤੋਂ ਜਲਦ, ਜਿੰਨੀ ਜਲਦੀ ਹੋ ਸਕੇ ਉਨੀ ਜਲਦੀ। ਤਾਂ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ 10,000 ਜਿਹੜੇ ਭਾਰਤੀ ਨੇ ਉਹ ਉੱਥੇ ਫਸੇ ਹੋਏ ਨੇ, ਜਿਸ ਦੇ ਵਿੱਚ 1500 ਸਟੂਡੈਂਟਸ ਨੇ, 1500 ਸਟੂਡੈਂਟਸ ਨੇ, ਜਿਸ ਦੇ ਵਿੱਚੋਂ ਦੀ ਦੱਸਿਆ ਜਾ ਰਿਹਾ ਹੈ ਕਿ 1300 ਸਟੂਡੈਂਟਸ ਤਾਂ ਸਿਰਫ ਔਰ ਸਿਰਫ ਕਸ਼ਮੀਰ ਦੇ ਹੈਗੇ, ਬਾਕੀ ਦੇ ਜੋ ਸਟੂਡੈਂਟਸ ਹੈਗੇ ਉਹ ਹੋਰ ਇਲਾਕਿਆਂ ਦੇ ਦੱਸੇ ਜਾ ਰਹੇ ਨੇ। 10,000 ਟੋਟਲ ਭਾਰਤੀ ਨੇ ਜੋ ਉੱਥੇ ਫਸੇ ਹੋਏ ਨੇ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਐਮਬੈਸੀ ਆ ਉਹਨਾਂ ਦੇ ਵੱਲੋਂ ਲਗਾਤਾਰ ਹੀ ਹੈਲਪਲਾਈਨ ਨੰਬਰ ਜਾਰੀ ਕੀਤੇ ਜਾ ਰਹੇ ਨੇ, ਲਗਾਤਾਰ ਹੀ WhatsApp ਗਰੁੱਪਾਂ ਦੇ ਜ਼ਰੀਏ ਬੱਚਿਆਂ ਦੇ ਨਾਲ, ਭਾਰਤੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਇਹ ਵੀ ਕਿਹਾ ਗਿਆ ਕਿ 24/7 ਅਸੀਂ ਅਵੇਲੇਬਲ ਆ, ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਲੋੜ ਪੈਂਦੀ ਹੈ ਸਾਡੇ ਤੱਕ ਸੰਪਰਕ ਜ਼ਰੂਰ ਕੀਤਾ ਜਾਵੇ। ਤੇ ਇਸੇ ਦੇ ਨਾਲ ਜੋ ਐਮਬੈਸੀ ਹੈ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਵੀ ਤੁਹਾਨੂੰ ਸਥਾਨਕ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਉਸ ਨੂੰ ਕੰਪਲੀਟ ਕੀਤਾ ਜਾਵੇ। ਤਾਂ ਈਰਾਨੀ ਵਿਦੇਸ਼ ਮੰਤਰਾਲੇ ਨੇ ਕਿਹਾ ਹੈ ਕਿ ਮੌਜੂਦਾ ਹਾਲਾਤ ਦੇ ਵਿੱਚ ਦੇਸ਼ ਦੇ ਏਅਰਪੋਰਟ ਜੋ ਹੈ ਉਹ ਬੰਦ ਨੇ, ਲੇਕਿਨ ਲੈਂਡ ਬਾਰਡਰ ਜਿਹੜੇ ਹੈਗੇ ਉਹ ਖੁੱਲੇ ਹੋਏ ਨੇ। ਇਸੇ ਦੇ ਨਾਲ ਇਜ਼ਰਾਈਲ ਦੇ ਨਾਲ ਜੋ ਲਗਾਤਾਰ ਟਾਕਰਾ ਚੱਲ ਰਿਹਾ, ਅਜਿਹੇ ਦੇ ਵਿੱਚ ਲੋਕ ਬੇਹੱਦ ਜ਼ਿਆਦਾ ਡਰੇ ਹੋਏ ਨੇ। ਈਰਾਨ ਨੇ ਬੋਲਿਆ ਹੈਗਾ, ਉਹਨਾਂ ਦੱਸਿਆ ਹੈਗਾ ਕਿ ਬਾਰਡਰ ਖੁੱਲੇ ਨੇ, ਵਿਦੇਸ਼ੀ ਨਾਗਰਿਕ ਜਿਹੜੇ ਨੇ ਉਹ ਜਾ ਸਕਦੇ ਨੇ। ਅਸੀਂ ਨਹੀਂ ਚਾਹੁੰਦੇ ਕਿ ਵਿਦੇਸ਼ੀ ਨਾਗਰਿਕ ਜੋ ਹੈ ਇਸ ਜੰਗ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਨੁਕਸਾਨ ਪਹੁੰਚੇ। ਤਾਂ ਵਿਦੇਸ਼ੀ ਨਾਗਰਿਕਾਂ ਨੂੰ ਦੇਸ਼ ਛੱਡਣ ਦੇ ਲਈ ਈਰਾਨ ਦੇ ਵੱਲੋਂ ਸੋਮਵਾਰ ਨੂੰ ਯਾਨੀ ਅੱਜ ਹੀ ਇਜਾਜ਼ਤ ਦਿੱਤੀ ਗਈ ਹੈ। 1500 ਸਟੂਡੈਂਟਸ ਫਸੇ ਹੋਏ ਨੇ ਜਿਨ੍ਹਾਂ ਦੀ ਵੀਡੀਓ ਸਾਹਮਣੇ ਆ ਰਹੀ ਹੈਗੀ। ਮੌਜੂਦਾ ਹਾਲਾਤ ਕੀ ਬਣੇ ਹੋਏ ਨੇ ਉਹ ਤੁਹਾਨੂੰ ਦੱਸ ਦਿੰਦੇ ਹਾਂ। ਲਗਾਤਾਰ ਉੱਥੇ ਜੋ ਹੈ ਹਮਲੇ ਕੀਤੇ ਜਾ ਰਹੇ ਨੇ। ਈਰਾਨ ਉੱਤੇ ਜੋ ਹੈ ਹਮਲੇ ਜੋ ਕੀਤੇ ਗਏ ਨੇ ਉਸ ਦੇ ਵਿੱਚ ਵੀ ਕਈ ਮੌਤਾਂ ਹੋਈਆਂ ਨੇ। ਇਜ਼ਰਾਈਲ ਦੇ ਵਿੱਚ ਵੀ ਜੋ ਹੈ ਜਵਾਬੀ ਕਾਰਵਾਈ ਦੇ ਵਿੱਚ ਕਈ ਮੌਤਾਂ ਹੋਈਆਂ ਨੇ। ਵਿਦੇਸ਼ੀ ਨਾਗਰਿਕ ਜਿਹੜੇ ਨੇ ਉਹਨਾਂ ਨੂੰ ਈਰਾਨ ਛੱਡਣ ਤੋਂ ਪਹਿਲਾਂ ਰਾਜਨਕੀ ਮਿਸ਼ਨ ਦੇ ਜ਼ਰੀਏ ਈਰਾਨ ਦੇ ਵਿੱਚ ਜਨਰਲ ਪ੍ਰੋਟੋਕਾਲ ਵਿਭਾਗ ਦੇ ਵਿੱਚ ਆਪਣਾ ਨਾਮ, ਪਾਸਪੋਰਟ ਨੰਬਰ ਤੇ ਇਸੇ ਦੇ ਨਾਲ ਗੱਡੀ ਦੀ ਜੋ ਵੀ ਡਿਟੇਲ ਹੈਗੀ, ਦੇਸ਼ ਦੇ ਵਿੱਚ ਨਿਕਲਣ ਦਾ ਸਮਾਂ, ਇਸੇ ਦੇ ਨਾਲ ਜਿਸ ਬਾਰਡਰ ਦੇ ਰਾਹੀਂ ਉਹ ਜਾਣਾ ਚਾਹੁੰਦੇ ਨੇ, ਉਹ ਸਾਰੀ ਜਾਣਕਾਰੀ ਇਹਨਾਂ ਵਿਦੇਸ਼ੀ ਨਾਗਰਿਕਾਂ ਨੂੰ ਦੇਣੀ ਪਵੇਗੀ। ਦੂਜੀ ਤਰਫ ਜੇਕਰ ਗੱਲ ਕੀਤੀ ਜਾਵੇ, ਈਰਾਨੀ ਸੈਨਾ ਨੇ ਸੈਂਟਰਲ ਇਜ਼ਰਾਈਲ ਦੇ ਵਿੱਚ ਕਈ ਜਿਹੜੇ ਜਗ੍ਹਾ ਨੇ ਉਹਨਾਂ ਨੂੰ ਮਿਸਾਈਲਾਂ ਦੇ ਨਾਲ ਨਿਸ਼ਾਨਾ ਬਣਾਇਆ। 8 ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ, 200 ਤੋਂ ਵੀ ਜ਼ਿਆਦਾ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਪਿਛਲੇ 4 ਦਿਨਾਂ ਦੇ ਦੌਰਾਨ ਇਜ਼ਰਾਈਲ ਦੇ ਵਿੱਚ ਈਰਾਨ ਦਾ ਇਹ ਸਭ ਤੋਂ ਵੱਡਾ ਹਮਲਾ ਹੁਣ ਤੱਕ ਦਾ ਕੀਤਾ ਗਿਆ ਤੇ ਵੱਖ-ਵੱਖ ਅਪਡੇਟ ਜੋ ਹੈਗੀਆਂ ਉਹ ਸਾਹਮਣੇ ਆ ਰਹੀਆਂ ਨੇ। ਲੇਕਿਨ ਇਸ ਵਕਤ ਦੀ ਜੇਕਰ ਗੱਲ ਕੀਤੀ ਜਾਵੇ, ਸਭ ਤੋਂ ਵੱਡੀ ਅਪਡੇਟ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਚੱਲੀ ਸੀ, ਜਿਸ ਦੇ ਵਿੱਚ ਵੀ ਕਾਫੀ ਜ਼ਿਆਦਾ ਮਾਹੌਲ ਜੋ ਹੈ ਉਹ ਤਣਾਅਪੂਰਨ ਹੋਇਆ ਸੀ, ਲੇਕਿਨ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਇਜ਼ਰਾਈਲ ਤੋਂ, ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਈਰਾਨ ਤੋਂ, ਉੱਥੋਂ ਦੀਆਂ ਤਸਵੀਰਾਂ ਹੋਰ ਵੀ ਜ਼ਿਆਦਾ ਭਿਆਨਕ ਹੈਗੀਆਂ, ਕਿਉਂਕਿ ਉੱਥੇ ਘਰ ਜਿਹੜੇ ਨੇ ਤਬਾਹ ਹੋ ਗਏ ਨੇ। ਬਹੁਤ ਸਾਰੇ ਅਜਿਹੇ ਥਾਂ ਨੇ ਜਿਨ੍ਹਾਂ ਵਿੱਚ ਕੁਝ ਵੀ ਨਹੀਂ ਬਚਿਆ ਤੇ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਡਰੇ ਹੋਏ ਨੇ, ਸਹਿਮੇ ਹੋਏ ਨੇ। ਤਾਂ ਈਰਾਨ ਦੇ ਵਿੱਚ 10,000 ਭਾਰਤੀ ਫਸੇ ਹੋਏ ਨੇ ਜਿਨ੍ਹਾਂ ਨੂੰ ਲਿਆਉਣ ਦੀ ਜੋ ਗੁਹਾਰ ਹੈਗੀ ਲਗਾਈ ਜਾ ਰਹੀ ਹੈ ਮਾਪਿਆਂ ਦੇ ਵੱਲੋਂ, ਜੋ ਕਸ਼ਮੀਰ ਦੇ ਵਿੱਚ ਨੇ ਉਹਨਾਂ ਲੋਕਾਂ ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਭਾਰਤ ਦੇ ਵਿੱਚ ਲਿਆਂਦਾ ਜਾਵੇ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਈਰਾਨ ਦੇ ਵਿੱਚ ਬੱਚੇ ਫਸੇ ਹੋਏ ਨੇ ਉਹਨਾਂ ਦੇ ਵੱਲੋਂ ਵੀਡੀਓ ਵੀ ਜਾਰੀ ਕੀਤੀ ਗਈ ਹੈ। ਵੱਖ-ਵੱਖ ਵੀਡੀਓਜ਼ ਦੇ ਵਿੱਚ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ, ਕੀ ਕੁਝ ਉਹਨਾਂ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ, ਕੀ ਕੁਝ ਉਹਨਾਂ ਦੇ ਵੱਲੋਂ ਸਥਿਤੀ ਦੱਸੀ ਗਈ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
Assalamu alaikum. We are the students of Shaheed Beheshti University of Medical Sciences that is located in main town, that is Tehran. और हम जो है परसों से अटैक्स हो रहे हैं और हम अनोनिमस अटैक्स हो रहे हैं, काफ़ी अनसर्टनिटी है। हमारे पेरेंट्स बहुत ज़्यादा परेशान हैं घर पे and they want us to be evacuated as soon as possible and we want that too. तो we request LG Manoj Sinha and Omar Abdullah that please evacuate us as soon as possible. अस्सलाम वालेकुम। मैं पहले वीडियो में भी ये जिक्र कर चुकी हूँ कि हमें as soon as possible evacuate किया जाए, because at this point हमारे जो भाई हैं तेहरान यूनिवर्सिटी के जो स्टूडेंट्स हैं, उनकी बॉयज़ डॉर्म के नज़दीक ही हमला हुआ है and they have also been affected by the attack और कुछ जो स्टूडेंट्स हैं वो ज़ख्मी भी हो गए हैं। सो वो हालत हमारी भी ना हो जाए, उससे पहले प्लीज़ हमें इवैक्यूएट कर दिया जाए, क्योंकि इस पॉइंट ऑफ टाइम पे ना हमें वाटर सप्लाई है डॉर्म की, ना net, internet is very weak, internet बिल्कुल भी नहीं चल रहा है, ना मैसेज जा रही है, ना आ रही है, ना प्रॉपरली कम्युनिकेट कर पा रहे हैं हम किसी से भी। और on top of that अभी शायद इलेक्ट्रिसिटी भी चली जाएगी और उसके बाद हमारा वाईफाई भी डाउन हो जाएगा, जिस पे हम अभी थोड़ा बहुत इंटरनेट चला रहे हैं, और उसके बाद हम शायद बिल्कुल भी कम्युनिकेट ना कर पाएँ। तो please, please, I request LG Manoj Sinha and CM Omar Abdullah कि हमें जल्द अज़ जल्द इवैक्यूएट कर दिया जाए। और I hope कि जो सबसे पॉपुलर न्यूज़ चैनल है J&K की, गुलिस्तान न्यूज़ चैनल, वो हमें इस इशू को बहुत एम्पलीफाई करने में मदद करेगी। Thank you.